ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ HP Nandra vlog 'ਚ। ਹੁਣ ਦੇਖੋ ਜੀ, 1 ਵੱਜ ਗਿਆ ਆ। ਅੱਜ ਸਾਡੀ ਪੱਲੂ ਨੇ ਕੀਤੀ ਹੈ ਛੁੱਟੀ, ਕਿਉਂਕਿ ਕੱਲ੍ਹ ਗਏ ਸੀ ਫਿਲਮ ਦੇਖਣ ਤੇ ਇਹ ਭੈਣ ਜੀ ਕਹਿੰਦੀ ਮੈਂ ਥੱਕੀ ਹੋਈ ਆ, ਅੱਜ ਮੈਂ ਸਕੂਲ ਨਹੀਂ ਜਾਣਾ। ਠੀਕ ਆ? ਹਾਂਜੀ।
ਹਾਂਜੀ।
ਕੀ ਹਾਲ ਹੈ ਜੀ?
ਅਸੀਂ ਲੱਗੇ ਆ ਫੇਸ਼ੀਅਲ ਕਰਨ।
ਹਾਂ।
ਤੁਹਾਡਾ ਉਹਦੇ ਲਈ ਬਲੀਚ ਲੱਗੇ ਆ ਘੋਲਣ।
ਇਹ ਮੈਡਮ ਜੀ ਵੀ ਆਏ ਆ ਤੇ ਇਹ ਲੱਗੇ ਹੁਣ ਸਾਡਾ ਫੇਸ਼ੀਅਲ ਕਰਨ। ਇੱਕ ਮਿੰਟ ਠਹਿਰੋ।
ਅਸੀਂ ਲੱਗੇ ਫੇਸ਼ੀਅਲ ਦੀ ਤਿਆਰੀ ਕਰਨ।
ਹਾਂ ਹਾਂ। ਤੂੰ ਝਾਟਾ ਖਿਲਾਰਿਆ ਕਿਉਂ ਖਿਲਾਰਿਆ ਆ? ਸਿਰ ਤਾਂ ਨਹਾਤਾ ਨਹੀਂ ਸੀ ਨਾ।
ਫੋਨ ਆਈ ਆ।
ਹੈਂ?
ਤੈਨੂੰ ਫੋਨ ਆਈ ਆ।
ਆਹੋ।
ਸਵੇਰ ਦੀ ਝਾਟਾ ਖਿਲਾਰ।
ਸਹੀ ਗੱਲ ਆ। ਇੱਧਰ ਦੇਖੋ ਜੀ, ਸਫਾਈ ਹੋ ਗਈ ਆ। ਮੰਮੀ ਲੱਗੇ ਆ ਚਾਹ ਬਣਾਉਣ ਤੇ ਮੈਂ ਬਣਾਉਂਗੀ ਮੂੰਗੀ ਦੀ ਦਾਲ। ਠੀਕ ਆ? ਠੀਕ ਆ, ਠੀਕ ਆ। ਪੀਲੀ ਮੂੰਗੀ। ਮੰਮੀ ਨੂੰ ਪਤਾ। ਠੀਕ ਆ, ਠੀਕ ਆ, ਠੀਕ ਆ। ਮੈਂ ਗੋਲੇ ਦੀ।
ਮੈਂ ਇਹ ਕਿ ਉੱਧਰ ਪੁੱਛਦੀ ਆ।
ਮੈਂ ਪਹਿਲਾਂ ਦਾਲ ਰੱਖ ਦੇਵਾਂ, ਫੇਰ ਕਰਾਉਣੀ ਆ ਫੇਸ਼ੀਅਲ। ਠੀਕ ਆ, ਚਲੋ ਜੀ, ਫੇਰ ਮਿਲਦੇ ਆ। ਹਾਂਜੀ।
ਮੈਂ ਦੇਖੋ, ਮੈਂ ਨਹਾਤੀ ਆ ਨਾ।
ਹਾਂ।
ਕੋਈ ਕਹਿੰਦਾ ਸਵਾਹ ਨਹਾਤੀ ਆ।
ਨਹਾਤੀ ਆ।
ਨਹਾਤੀ ਆ ਮੈਂ।
ਨਹਾ ਕੇ ਕਦੀ ਇੱਧਰ ਡੇਗ, ਕਦੀ ਉੱਧਰ ਨੂੰ ਡੇਗ।
ਉਹ ਤਾਂ ਅਸੀਂ ਥੱਕੇ ਹੋਏ ਆ, ਨਹਾ ਲਈ ਸਵੇਰੇ ਸਵੇਰੇ ਨਾ। ਅੱਜ ਤਾਂ ਸਵੇਰੇ ਨਹਾ ਲਈ, ਮੇਰੇ ਤੋਂ ਪਹਿਲਾਂ, ਮੇਰੇ ਤੋਂ ਪਹਿਲਾਂ ਨਹਾ ਲਈ।
ਥੱਕੀ ਗੱਲ ਪਈ ਆ, ਦੱਸੀ ਨਾ।
ਅੱਛਾ, ਹੋਰ ਸੁਣ, ਮੈਂ ਉੱਠ ਗਈ ਸਵੇਰੇ 5:30। ਮੈਂ ਉੱਠੀ ਆ, ਉੱਠ ਕੇ ਸਬਜ਼ੀ ਸੁਬਜ਼ੀ ਗਰਮ ਕੀਤੀ ਆ, ਸਾਰਾ ਕੁਝ ਕੀਤਾ ਆ, ਹਨਾ, ਠੀਕ ਆ। ਉਸ ਤੋਂ ਬਾਅਦ ਕਹਿੰਦੀ, ਮੈਂ ਕਿਹਾ ਪੱਲੂ ਉੱਠ ਜਾ ਫਟਾਫਟ, 6:15 ਹੋ ਗਏ ਆ, ਹਨਾ, ਤੂੰ ਤਿਆਰ ਹੋ ਜਾ, ਮੈਂ ਰੋਟੀ ਰੂਟੀ ਦਾ ਤੇਰਾ ਸਾਰਾ ਕਰ ਟਿਫਨ 'ਚ ਪਾਣੀ ਆ, ਬਸ ਸਬਜ਼ੀ ਸਾਰੀ ਠੰਡੀ ਹੋ ਜਾਵੇ। ਜਦੋਂ ਮੈਂ ਅੰਦਰ ਆਈ ਆ, ਕਹਿੰਦੀ ਮੰਮੀ ਕਿੱਦਾਂ ਕਰਾਂ, ਛੁੱਟੀ ਕਰ ਲਵਾਂ? ਕਹਿੰਦੀ ਮੈਂ ਥੱਕੀ ਬਹੁਤ ਆ। ਮੈਂ ਕਿਹਾ ਛੱਡ। ਮੈਂ ਕੀ ਕੀਤਾ, ਸਬਜ਼ੀ ਸੁਬਜ਼ੀ ਸਾਰਾ ਕੁਝ ਢੱਕਿਆ, ਚਾਵਲ ਚੁਵਲ, ਤੇ ਤੇਰੇ ਭਾਜੀ ਕਹਿੰਦੇ ਆ ਜਾ ਆਰਾਮ ਨਾਲ, ਤੂੰ ਵੀ ਸੋ ਜਾ। ਆਪਾਂ ਵੀ ਸੋ ਗਏ। ਮੈਂ ਉੱਠੀ 8:30, ਫਿਰ ਉਸ ਤੋਂ ਬਾਅਦ ਉੱਠ ਕੇ ਇਹ ਵੀ ਬਾਅਦ ਚ ਛੇਤੀ ਉੱਠ ਕੇ ਫਿਰ ਇਹ ਨਹਾ ਲਈ।
ਕੋਈ ਕਰਨ ਲੱਗੇ ਮੰਮੀ ਦਾ ਫੇਸ਼ੀਅਲ, ਫੇਸ਼ੀਅਲ।
ਬਲੀਚ ਕਰ ਲਈ ਹੈ, ਫੇਸ਼ੀਅਲ ਕਰਾ ਲਈ ਹੈ।
ਕੀ ਕਰਨੇ?
ਫੇਸ਼ੀਅਲ।
Wax, wax.
ਨਹੀਂ।
ਬਲੀਚ।
ਫੇਸ਼ੀਅਲ।
ਕੀ? ਬਰੀਦਲ ਨਹੀਂ, ਬਲੀਚ।
ਬਲੀਚ ਕਰ ਲਈ।
ਮੈਂ ਬਲੀਚ ਕਰਨ ਲੱਗੀ ਆ ਮੰਮੀ ਦਾ ਫੇਸ਼ੀਅਲ, ਫੇਸ਼ੀਅਲ।
ਫੇਸ਼ੀਅਲ, ਚੱਲ।
ਫੇਸ਼ੀਅਲ।
ਫੇਸ਼ੀਅਲ ਕੀ ਹੁੰਦਾ ਆ?
ਫੇਸ਼ੀਅਲ।
ਆਹੋ।
ਤੇ ਦਾਦੀ ਉੱਤੇ ਕੀ ਕਰੀ ਜਾਂਦੇ ਆ? ਬਲੀਚ ਹੋ ਗਈ ਆ।
ਦੇਖੀ ਦਾ।
ਮੈਂ ਪਕੌੜੇ ਬਣਾ ਲਓ, ਅੱਜ ਮੌਸਮ ਬੜਾ ਘੈਂਟ ਆ। ਪਕੌੜੇ ਬਣਾ ਲਓ ਮੰਮੀ।
ਪੱਲੂ ਬਣਾਉਗੀ।
ਮੈਨੂੰ ਆਉਂਦੇ ਨਹੀਂ। ਚਲੋ ਕਰ ਲਓ। ਪਾਪਾ ਆ ਗਏ ਤੇ ਪਾਪਾ ਸੌਣ ਦੀ ਐਕਟਿੰਗ ਕਰਦੇ। ਪਾਪਾ।
ਨੀਂਦ ਆਉਂਦੀ ਬੜੀ ਬੜੀ।
ਸੁੱਤੇ ਐ ਨਹੀਂ ਗਏ। ਤੇ ਇੱਧਰ ਪੂਈ ਨੌ ਨਹੀਂ ਮਾਰਨਾ ਮੰਮੀ ਦੇ।
ਉਹ ਜ਼ੀਰੋ ਤੇ ਆ ਗਿਆ।
ਹੈ ਪੂਈ, ਨੌ ਨਹੀਂ ਮਾਰਨਾ ਮੰਮੀ ਦੇ, ਨਾਮ ਰੱਖ ਦੇਣਾ, ਨੌ ਮਾਰਤਾ।
ਲਾਈਕ ਸਾਰੇ ਜ਼ੀਰੋ ਤੇ ਆ ਗਏ।
ਮੰਮੀ, ਕਿੱਦਾਂ ਫੇਰ ਫੇਸ਼ੀਅਲ ਕਰਾਉਂਦੇ ਆ?
ਸੋਹਣੇ ਲੱਗਦੇ ਪਏ ਹੋ ਅੱਜ। ਤੇ ਮੰਮਾ ਦੀ ਇਹਨੂੰ ਮਾਰੀ ਜਾਂਦੀ ਆ ਪੂਰੀ, ਏਦਾਂ ਹੀ ਹੋਇਆ ਹੋਣਾ ਚਾਹੀਦਾ ਵੈਸੇ। ਮੰਮੀ ਨੂੰ ਐਵੇਂ ਕਿ ਏਦਾਂ ਹੀ ਹੋਣਾ ਚਾਹੀਦਾ ਆ। ਮੈਨੂੰ ਪਤਾ ਨਹੀਂ ਲੱਗੇ ਪਹਿਲਾਂ ਕਿੱਥੇ ਆ।
ਨਾ ਕਰ ਓਏ ਹਲੋ।
ਦਾਦੀ ਇੱਧਰ ਪਤਾ ਨਹੀਂ ਕੀ ਕਰੀ ਜਾਂਦੇ ਆ। ਹਰਮਨ ਗੋਡੇ ਤੇ ਆ। ਤੇ ਪਾਪਾ, ਚਲੋ ਲਾਈਏ ਵੀ ਟੀਵੀ। ਪਾਪਾ ਨੂੰ ਕੋਈ ਮਤਲਬ ਹੀ ਨਹੀਂ ਹੈਗਾ। ਜਸਟ ਕਰਾ ਲਿਆ ਫਿਰ ਫੇਸ਼ੀਅਲ?
ਬਲੋ ਹੈ, ਹਾਂ, ਦੇਖ ਤਾਂ ਸਹੀ ਹੈ।
ਸਹੀ ਆ। ਹੁਣ ਕੀ ਬਣਾਉਣ ਲੱਗੇ ਹੋ?
ਗੋਡੇ ਵੀ। ਮੈਂ ਲੱਗੀ ਮੂੰਗੀ ਮਸਰਾਂ, ਆਹ ਦੇਖ, ਮੂੰਗੀ ਮਸਰਾਂ ਦੀ ਦਾਲ ਬਣਾਈ ਆ। ਆ ਲੋ ਜੀ।
ਇਹਨੂੰ ਲਾਉਣਾ ਹੁਣ ਤੁੜਕਾ।
ਹੁਣ ਲੱਗੀ ਆ ਤੜਕਾ ਲਾਉਣ।
ਹੋ ਗਈ ਨਾ ਦਾਲ? ਓਏ,
ਅੱਜ ਸਕੂਲੇ ਕੁਛ ਵੀ ਨਹੀਂ ਕਰਾਇਆ?
ਤੂੰ ਗਈ ਨਹੀਂ ਫਿਰ, ਤੂੰ ਕਹਿੰਦੀ ਸੀ ਮੈਂ ਠੀਕ ਜਿਹੀ ਨਹੀਂ ਹੈਗੀ, ਤਾਂ ਫਿਰ ਤਾਂ ਕਰਕੇ।
ਆਹੋ, ਉਹੀ ਤਾਂ।
ਓਏ,
ਓਹੋ, ਚਲੋ ਯਾਰ, ਲਾਓ ਤੁਸੀਂ ਤੜਕਾ। ਤੜੀ ਕਿੱਦਾਂ?
ਠੀਕ ਆ, ਵਧੀਆ।
ਠੀਕ ਆ, ਚਲੋ।
ਖਾਣੇ ਦਾ ਇੱਕ ਚਟਨੀ ਬਣਾਉਣ ਲੱਗੇ ਆ। ਅਰਬੀ ਹੁੰਦੀ ਆ ਨਾ ਇੱਕ, ਉਹਦੇ YouTube ਦੇ ਉੱਤੇ ਬਹੁਤ ਦਿਖਾਉਂਦੇ ਆ ਹੈ ਹਨਾ।
ਮੈਂ ਬਣਾਉਣ ਲੱਗੇ ਹੁਣ ਚਟਨੀ।
ਏਦਾਂ ਟਮਾਟਰ ਕਰਕੇ ਤੇ ਉਸ ਤੋਂ ਬਾਅਦ ਇਹਨੂੰ ਨਾ ਮੈਸ਼ ਕਰ ਲੈਣਾ। ਮੈਸ਼ ਕਰਕੇ ਇਹਦੇ ਵਿੱਚ ਪਿਆਜ਼ ਤੇ ਨਿੰਬੂ ਪਾਉਣਾ ਆ, ਨਮਕ, ਪਿਆਜ਼, ਨਿੰਬੂ।
ਦਾਲ ਬਣ ਗਈ?
ਹੈ, ਹੋਰ ਬਣ ਗਈ ਆ, ਲੱਗ ਗਿਆ ਤੜਕਾ।
ਦਿਖਾਓ। ਚਟਨੀ ਤੇ ਆ ਦਾਲ ਵੀ ਬਣ ਚੁੱਕੀ ਆ।
ਤੂੰ ਰੋਟੀ ਖਾਣੀ ਆ?
ਮੇਰੀ ਇੱਕ ਰੋਟੀ ਲਾ ਲਓ।
ਖਾਣੀ ਆ?
ਹਾਂ।
ਓਕੇ ਓਕੇ, ਲਾ ਲੈਂਦੇ ਆ।
ਚਲੋ ਬਣਾਓ ਦਾਲ ਫਿਰ। ਆਵਾ ਟੀਵੀ ਲਾਓ।
ਟੀਵੀ ਚੱਲਦਾ ਵਾ ਤੇ ਰਿਮੋਟ ਦੇ ਕਿੱਥੇ ਆ?
ਲੈ, ਬੰਦ ਹੋ ਗਿਆ ਯਾਰ। ਮੈਂ ਕਨੈਕਟ ਤਾਂ ਕੀਤਾ ਸੀਗਾ। ਆ ਕਰਿਓ ਮਾੜਾ ਜਿਹਾ ਫਿਰ ਤੋਂ।
ਯਾਰ, ਇਹ ਕਿੱਦਾਂ ਹੋ ਜਾਂਦਾ ਆ? ਇਹ ਕੀ ਕਰਦੀ ਪਈ ਆ?
ਟਮਾਟਰ ਪਿਆਜ਼ ਦੀ ਚਟਨੀ, ਨਿੰਬੂ ਖਾਣਾ।
ਇਹਨੂੰ ਕੀ ਕਰਨਾ ਆ?
ਇਹਦੇ ਨਿੰਬੂ ਪਾਉਣ ਡਈ ਆ, ਖਾਣੀ ਨਹੀਂ ਹੈਗੀ।
ਤੇ ਉਦਾਂ ਨਾ ਪਿਆਜ਼ ਖਾਂਦੀ ਨਹੀਂ ਹੈਗੀ, ਇਹ ਚੀਜ਼ਾਂ ਕੱਢ ਕੱਢ ਸੁੱਟ ਦਿੰਦੀ ਆ। ਇਹ ਖਾ ਲੂਗੀ?
ਮੈਂ ਬਣਾਉਂਦੀ ਪਈ ਆ, ਖਾਂਦੀ ਥੋੜੀ ਪਈ ਆ।
ਖਾਊਗੀ, ਬਣਾਓ, ਦੇਖੋ ਖਾਂਦੀ, ਬਾਕੀ ਟੇਸਟ ਕਰਕੇ ਦੇਖੋ।
ਟਾਈਮ 3 ਵੱਜ ਗਏ, 3:15 ਹੋ ਗਏ ਆ ਤੇ ਰੋਟੀ ਪਾਣੀ ਦਾ ਕੀ ਚੱਕਰ ਹੈ ਜੀ? ਅੱਜ ਫੇਰ ਲੇਟ ਹੋ ਗਏ ਆ।
ਬਸ ਆ ਗਏ।
ਲੈ ਵੀ, ਅੱਜ ਤਾਂ ਚਮਕਦੀ ਆ ਨਾ, ਤਾਈਓ ਰੋਟੀ ਲੇਟ ਹੋਈ ਆ।
ਮੈਂ ਪਾਪਾ ਆ ਬਣ ਗਈ।
ਲਸ਼ਕਾਰੇ ਮਾਰਦੀ ਆ ਮਨਪ੍ਰੀਤ ਅੱਜ।
ਮੈਂ ਬਣਾਈ ਮੈਂ।
ਦੇ ਆ ਛੱਡ।
ਅੱਜ ਮਨਪ੍ਰੀਤ ਲਸ਼ਕਾਰੇ ਮਾਰਦੀ।
ਏਦਾਂ ਹੀ ਆਵੇ ਵੀ ਖਾਣੀ ਹੈ।
ਕੀ ਕਰਨੀ ਕੀ ਇਹ ਚਟਣੀ ਬਣਾ ਕੇ ਹੁਣ?
ਕਿਉਂ, ਰੋਟੀਆਂ ਖਾਣੀ ਆ?
ਅੱਛਾ, ਰੋਟੀ ਨਾਲ ਖਾਣੀ ਉਦਾਂ?
ਨਹੀਂ ਨਹੀਂ, ਰੋਟੀਆਂ।
ਨਾ, ਮੈਂ ਕਿਹਾ ਸ਼ਾਇਦ ਇੱਦਾਂ ਹੀ ਬਣਾ ਕੇ ਤੇ ਖਾਣੀ ਆ।
ਲੈ, ਕਿੱਦਾਂ ਦੀਆਂ ਗੱਲਾਂ ਕਰਦੇ ਹੋ ਤੁਸੀਂ ਯਾਰ?
ਟਮਾਟਰ।
ਨਾ ਗੱਲ ਦਾ ਕੋਈ ਸਿਰ ਨਾ ਕੋਈ ਪੈਰ।
ਲੈ ਲੈ, ਆਹ ਸੁਣਿਆ ਕਹਿੰਦੇ ਨਾ ਗੱਲ ਦਾ ਸਿਰ ਨਾ ਕੋਈ ਪੈਰ।
ਨਾ ਸਿਰ ਦਾ ਮੂੰਹ।
ਹਾਏ ਆਏ ਆਏ ਆਏ।
ਦੇਖੋ ਖਾ ਲੈ।
ਓਏ, ਖੱਟੀ ਤੇ ਮਿਰਚ ਕਿੰਨੀ ਆ?
ਕਰਾਰੀ ਸਵਾਦ ਨਹੀਂ ਹੈਗੀ, ਮੈਨੂੰ ਦੱਸੋ।
ਐਦਾਂ ਲੱਗਦੀ ਹੈਗੀ ਇਹ ਰੋਟੀ ਰਾਟੀ ਨਾਲ ਕੀ ਚੀਜ਼ ਨਾਲ ਸਵਾਦ ਲੱਗਣੀ।
ਰੋਟੀ ਨਾਲ, ਰੋਟੀ ਨਾਲ ਸਵਾਦ ਲੱਗਣੀ ਪਰ।
ਓਏ।
ਖੱਟੀ, ਨਿੰਬੂ ਅੱਧਾ ਹੀ ਪਾਇਆ ਮੈਂ ਹਲੇ।
ਮੈਨੂੰ ਕੀ ਸਵਾਦ ਲੱਗਦਾ ਖੱਟੇ ਖੱਟੇ।
ਅੱਛਾ, ਮਿਰਚ ਵੀ ਬੜੀ ਹੈ ਯਾਰ।
ਹੈ
ਮਿਰਚ ਆਪੇ ਹੀ ਹਰੀ ਪਾਈ ਵੀ ਤੇ ਕਰਾਰੀ
ਹਾਂ।
ਹੈ।
ਖਾਦੀ ਖਾਣੀ।
ਔਰ ਨਿੰਬੂ ਚੱਟਣ ਡਈ ਦੇ।
ਇਹ ਨਾ ਖਾ ਨਿੰਬੂ, ਗਲਾ ਦੁਖੂਗਾ।
ਆ ਚਲੋ ਲਿਆਓ ਰੋਟੀ ਰਾਟੀ ਖਾਈਏ ਫਿਰ।
ਇਹ ਲੋਕ ਖਾਂਦੇ ਆ ਉਹਦੇ ਨਾਲ।
ਉਹ ਹਰਮਨ ਆ ਜਾ ਓਏ।
ਰੋਟੀ ਪਾਣੀ ਆਈ ਸੀ, ਆਂਦਾ ਹੀ ਕਾਂਡ ਹੋ ਚੱਲਾ ਸੀਗਾ।
ਉਹ ਦਾਲ ਹੈ। ਉਹ ਪਤਾ ਕੀ, ਪਲੇਟ ਛੁੱਟ ਕੇ ਕੌਲੀ ਦੇ ਉੱਤੇ ਵੱਜੀ।
ਪਲੇਟ ਹੱਥ ਛੁੱਟ ਗਈ, ਕੋਲੀ ਉੱਤੇ ਵੱਜੀ ਤੇ ਸ਼ੁਕਰ ਕਰੋ ਚੱਦਰ ਨਹੀਂ ਲਿਬੜ ਗਈ।
ਹਾਂਜੀ, ਹੈਗੇ ਆ, ਕਿੰਨੇ ਹੀ ਪਏ ਟਿਸ਼ੂ ਪੇਪਰ।
ਰੋਟੀ ਖਾਣ ਲੱਗੇ ਪਹਿਲਾਂ ਹੀ ਕਾਂਡ ਹੋ ਚੱਲਾ ਸੀਗਾ।
ਟੰਗੇ ਹੋਏ ਆ ਟਿਸ਼ੂ ਪੇਪਰ ਲਫਾਫੇ।
ਹਰ ਵਾਰੀ ਕਾਂਡ ਹੁੰਦਾ ਸਾਡੇ ਘਰ।
ਜਿੱਧਰ ਮੂੰਗੀ ਮਸਰੀ ਦੀ ਦਾਲ ਬਣਦੀ ਕੋਈ ਨਾ ਕੁਛ ਹੁੰਦਾ ਜ਼ਰੂਰ ਆ। ਅੱਜ ਡੁੱਲ ਚੱਲੀ ਸੀਗੀ, ਬਚਾਅ ਹੋ ਗਿਆ, ਡੁੱਲੀ ਨਹੀਂ।
ਉਹਦੇ ਚ
ਓਏ ਮੂਵੀ ਲੱਭ ਲਈ ਆ ਤੈਨੂੰ ਦਿਖਾਉਣ ਵਾਸਤੇ ਅੱਜ, ਸ਼ੋਲੇ ਮੂਵੀ।
ਆ ਯਾਰ, ਹੁਣ ਛੋਲੇ ਮੂਵੀ ਦੇਖਣੀ, ਛੋਲੇ ਛੋਲੇ।
ਪਰ ਲਾਓ ਟਾਈਮ ਸਿਰ ਦੇ ਲਾਵਾਂਗੇ ਫੇਰ ਹੀ ਫਾਇਦਾ।
3.5 ਘੰਟੇ ਦੀ ਮੂਵੀ ਆ।
3 ਘੰਟੇ ਤੇ 25 ਸੈਕਿੰਡ ਦੇ 25 ਮਿੰਟ ਦੀ ਮੂਵੀ ਆ। 3 ਘੰਟੇ 25 ਮਿੰਟ। ਅੱਜ ਕੱਲ੍ਹ ਦੀਆਂ ਮੂਵੀਆਂ ਜਿਹੜੀਆਂ 2-2 ਘੰਟੇ 'ਚ ਮੁੱਕ ਜਾਂਦੀਆਂ।
ਆਹੋ, ਅਸੀਂ ਜੱਟ ਐਂਡ ਜੂਲੀਅਟ ਸੀ, 2 ਘੰਟੇ 15 ਮਿੰਟ ਦੀ ਸੀਗੀ ਸਿਰਫ।
ਇਹ 3 ਘੰਟੇ 25 ਮਿੰਟ ਦੀ ਮੂਵੀ ਆ।
ਜ਼ਿਆਦਾ ਵੱਡੀ ਆ।
ਹਾਂ, ਚਲੋ ਲਾ ਤੂੰ ਤਾਂ ਚੌਲ ਖਾਣੇ ਹੋਣੇ ਆ, ਅਸੀਂ ਖਾਵਾਂਗੇ ਰੋਟੀ।
ਮੈਂ ਚਲੋ ਟੀਵੀ ਦੇਖਦੇ ਹਾਂ ਆਪਾਂ ਤਾਰਕ ਮਹਿਤਾ। ਨਹੀਂ ਨਹੀਂ, ਮੈਂ ਰੋਟੀ ਖਾਣੀ ਹੈ ਇੱਕ ਤੇ ਨਾਲ ਚੌਲ ਖਾਣੇ ਥੋੜੇ ਜਿਹੇ।
ਓਕੇ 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 ਓਕੇ, ਚਲੋ ਠੀਕ ਆ ਜੀ।
ਲੋ ਜੀ, ਭਾਂਡੇ ਸਾਫ਼ ਕਰ ਦਿੱਤੇ, ਕਿਚਨ ਦਾ ਸਾਰਾ ਸਾਡਾ ਹੋ ਗਿਆ ਕੰਮ। ਟਾਈਮ ਹੋ ਗਿਆ 4:15, 4:20। ਤੇ ਲਾਈਟ ਕਰ ਦਈਏ ਬੰਦ। ਪਲਕ ਚਲ ਗਈ ਆ ਟਿਊਸ਼ਨ, ਮੰਮੀ ਇੱਧਰ ਸੁੱਤੇ ਪਏ ਆ ਤੇ ਮੈਂ ਥੋੜਾ ਜਿਹਾ ਕੰਮ ਕਰ ਲਾਂ।
ਜਾਗਦੀ ਪਈ ਆ।
ਜਾਗਦੇ ਆ? ਚਲੋ
ਜਾਗਦੀ ਮੈਂ ਕਦੋਂ ਉਸ ਟਾਈਮ ਗੱਲਾਂ ਕਰਦੇ ਸੀਗੇ।
ਮਿਲਦੇ ਆ ਫਿਰ।
ਮੇਰਾ ਮੋਢਾ ਬੜਾ ਦੁਖਦਾ ਵਾ ਤਾਂ ਕਰਕੇ।
ਹਾਂ ਹਾਂ।
ਮੈਂ ਟਿਊਸ਼ਨ ਤੋਂ ਆ ਗਈ ਹਾਂ ਤੇ ਪਾਪਾ ਚੱਲੇ ਆ, ਪਾਪਾ ਚੱਲੇ ਦੁੱਧ ਲੈਣ।
ਦੁੱਧ ਲੈਣ
ਮੈਂ ਆ ਗਈ ਹਾਂ ਟਿਊਸ਼ਨ ਤੋਂ। ਹਾਂ ਹਾਂ, ਤੇ ਮੰਮਾ ਸੂਟ ਸੀਂਦੇ ਪਏ ਆ।
ਚਾਹ ਅਸੀਂ ਤਾਂ ਪੀ ਲਈ ਆ, ਅਸੀਂ ਚਾਹ ਪੀ ਲਈ ਆ ਤੇ ਪਾਪਾ ਨੇ ਪੀਣੀ ਆ ਚਾਹ। ਸੁੰਡ ਬਣਾਈ ਆ।
ਮੇਰੇ ਏਸੀ ਤਾਂ ਲਾਓ ਮਾੜਾ ਜਿਹਾ, ਕਿੱਥੋਂ ਲੱਗਾ ਹੋਇਆ ਹੈ ਤੇ ਮੈਂ ਤੋਂ ਲਾਓ, ਗਰਮੀ ਲੱਗਦੀ ਬਹੁਤ ਪਈ।
ਚੱਲ ਮੈਂ ਬੰਦ ਕੀਤਾ ਏਸੀ, ਪਤਾ ਕੀ ਜੋ ਪਰੇ।
ਦਵੋ ਨਾ ਸਾਨੂੰ ਪਤਾ ਨਾ ਅਸੀਂ ਆਏ ਹਾਂ ਬਾਹਰੋਂ। ਏਸੀ ਲਾਉਂਦੇ ਹਾਂ। ਤੇ ਦਾਦੀ ਕੀ ਕਰਦੇ ਆ? ਮੇਰੇ ਦਾਦੀ ਕੀ ਕਰਦੇ ਹੋ?
ਚਾਹ ਪਾਪਾ ਵਾਸਤੇ।
ਚਲੋ ਬਣਾਓ।
ਲਓ ਜੀ, ਹੁਣ ਮੈਂ ਪੀਣ ਲੱਗਾ ਚਾਹ। ਟਾਈਮ ਹੋਏ 6:15। ਮੇਰੇ ਕੋਲ ਸੁੱਕੀ ਚਾਹ ਪੀਣੀ ਹੁੰਦੀ ਇਕੱਲੀ, ਕੋਈ ਨਾ ਕੋਈ ਚੀਜ਼ ਨਾਲ ਚਾਹੀਦੀ ਆ।
ਪਾਪੜ ਖਾਓ। ਹਾਂ, ਤੋਂ ਵੀ ਸੁੱਕੀ ਕੋਕ ਵੀ ਹੁੰਦੀ ਆ।
ਆ ਖੋਲੀ।
ਹੈ ਪਾਪਾ, ਸੁੱਕੀ ਕੋਕ ਨਹੀਂ ਵੀ ਹੁੰਦੀ ਆ, ਕੋਈ ਨਾਲ ਕੋਈ ਚੀਜ਼ ਚਾਹੀਦੀ ਆ।
ਹੂੰ ਆਹ ਐ ਲਗਾ ਹਣ ਪਾਪੜ ਨਾਲ।
ਤੇ ਦੇਖੋ,
ਹਾਂਜੀ, ਤੁਸੀਂ ਕਿੱਦਾਂ ਕੰਮ? ਹੂੰ
ਕੰਮ ਥੋੜਾ ਜਿਹਾ ਕਰਦੀ ਪਈ ਆ,
ਮੈਂ ਕਿਹਾ ਸੁੱਕੀ ਕੋਕ ਨਹੀਂ ਪੀ ਹੁੰਦੀ, ਕੋਈ ਚੀਜ਼ ਚਾਹੀਦੀ ਨਾਲ।
ਸੁੱਕੇ ਉਹਦੇ ਲਾ ਕਹਿੰਦੀ ਸੁੱਕੀ ਕੋਕ ਨਹੀਂ ਪੀਂਦੀ, ਨਾਲ ਕੋਈ ਚੀਜ਼ ਚਾਹੀਦੀ ਹੈ।
ਕਟਿੰਗ ਕੀਤੀ।
ਚਪੇੜਾਂ ਲਾ ਲਓ ਨਾਲ ਤੁਸੀਂ। ਹਾਂਜੀ, ਇਹ ਚਾਹ ਤੁਸੀਂ ਕਿਸੇ ਨੇ ਨਹੀਂ ਪੀਣੀ ਸੀ?
ਅਸੀਂ ਤਾਂ ਪੀ ਬੈਠੇ।
ਹਾਂ, ਦੁੱਧ ਮੈਂ ਲਿਆਤਾ ਤੁਹਾਨੂੰ, ਤੁਸੀਂ ਪੀ ਖੜੇ ਆ?
ਮੈਂ ਤੁਹਾਨੂੰ ਫੋਨ ਕੀਤਾ ਸੀ 5 ਵਜੇ, ਮੈਂ ਕਿਹਾ ਤੁਸੀਂ ਚਾਹ ਪੀਣੀ ਤੇ ਆ ਜਾਓ।
ਆਹੋ
ਤੁਸੀਂ ਕਿਹਾ ਮੈਂ 6 ਵਜੇ ਕੁੜੀ ਨੂੰ ਲੈ ਕੇ ਆਉਣਾ ਆ।
ਹਾਂ,
ਮੈਂ ਕਿਹਾ ਤੁਸੀਂ ਆ ਜਾਓ ਫਿਰ ਅਸੀਂ ਪੀ ਲਈ।
ਚਲੋ ਠੀਕ ਆ ਜੀ। ਚਲੋ ਅਸੀਂ ਵੀ ਪੀ ਲੈਂਦੇ ਚਾਹ ਹੁਣ। ਚਾਹ ਪੀ ਕੇ ਫਿਰ ਚੱਲਦੇ ਹਾਂ ਆਪਣੇ ਕੰਮ। ਫਿਰ ਮੈਂ ਆਉਂਗਾ ਰਾਤੀ 8, 8:15 ਜਾਂ 8:30 ਦੇ ਵਿੱਚ ਵਿੱਚ।
8 ਵੱਜ ਚੱਲੇ ਆ, ਵੱਜ ਹੀ ਗਏ ਆ 8 ਤੇ ਮੰਮਾ ਤੁਹਾਡਾ ਕੰਮ ਨਹੀਂ ਮੁੱਕਿਆ?
ਮੇਰਾ ਕੰਮ ਹਲੇ ਪਿਆ, ਪਾਪਾ ਨੂੰ ਉਡੀਕਦੀ ਆ।
ਰੋਟੀ ਰੋਟੀ?
ਰੋਟੀ ਪਾਪਾ ਦੇ ਆਏ ਤੇ ਮੈਂ ਕਿਹਾ ਬਣਾਉਂਦੇ ਆ।
ਚਲੋ ਠੀਕ ਆ, ਪਾਪਾ ਆ ਜਾਣ ਫੇਰ।
ਪਾਪਾ ਨੇ ਕਦੋਂ ਆਉਣਾ? ਤੂੰ ਆਪਣੀਆਂ ਬੁੱਕਸ ਵਗੈਰਾ ਸਾਰੀਆਂ ਪਾ ਲਈਆਂ ਆ?
ਪਾ ਲੈਣੀ ਥੋੜ੍ਹਾ ਥੋੜ੍ਹਾ, ਥੋੜ੍ਹਾ ਦੇਰ ਤੱਕ ਪਾ ਲੈਣੀ।
ਹੈ? ਕੀ ਹੋਇਆ, ਸੁਸਤ ਕਾਹਤੇ, ਦੁਖਦਾ ਕੁਛ?
ਨਾ, ਦੁਖਦਾ ਨਹੀਂ ਕੁਛ, ਹੁਣ ਤੇ ਸੁਸਤੀ ਪਈ।
ਹਾਂ, ਫਿਰ ਕੀ ਹੋਇਆ, ਸੁਸਤੀ ਕਾਹਤੇ, ਠੀਕ ਆ?
ਉਹਦੇ ਸੁਸਤੀ ਪਈ ਆ।
ਹੂੰ।
ਭੁੱਖ ਨਹੀਂ ਲੱਗੀ।
ਲੈ ਹੈ?
ਭੁੱਖ ਨਹੀਂ ਲੱਗੀ ਮੈਨੂੰ।
ਰੋਟੀ ਨਹੀਂ ਖਾਣੀ? ਕਿਉਂ?
ਨਾ ਨਾ, ਬਸ ਉੱਦਾਂ ਹੀ ਭੁੱਖ ਨਹੀਂ ਹੈਗੀ।
ਖਾਣਾ ਪਰ ਚੱਲ ਕੋਈ ਨੀ, ਦੇਖਦੇ ਜਦ ਤੱਕ ਖਾਣੀ ਆ। ਪਾਪਾ ਨੇ ਆਣਾ ਹੈ, ਥੋੜਾ ਸਮਾਨ ਲੈ ਕੇ ਆਣਾ ਦੁਕਾਨ ਤੋਂ।
ਚਲੋ ਠੀਕ ਆ ਫਿਰ।
ਆਉਂਦੇ ਆ ਪਾਪਾ ਹੈ।
ਆ ਜਾਣ ਪਾਪਾ।
ਚੱਲ ਠੀਕ ਆ।
ਫਿਰ ਲੈ
ਹੋਰ ਆ ਗਏ ਜੀ।
ਕੀ ਹੋਇਆ?
ਆਏ ਸਮਾਨ?
ਸਮਾਨ ਲੈ ਆਇਆ ਤੇ ਕਿੰਨੇ ਸਮਾਨ ਲੈ ਕੇ ਆਇਆ ਦੇਖ।
ਅੰਦਰ ਹੀ।
ਹੈਂਡ ਵਾਸ਼,
ਹੈਂਡ ਵਾਸ਼, ਸਾਬੁਨ।
ਸਾਬਣ, ਭੁਜੀਆ,
ਓਏ, ਆਹ ਵਾਲਾ ਕਿਹੜਾ ਵਧੀਆ ਆ?
ਸੌਸ, ਸੌਸ,
ਆਹ ਵਧੀਆ ਆ, ਆਪਾਂ ਵਾਲਾ ਲਿਆਏ।
ਦਹੀਂ,
ਸਵਾਦ ਹੁੰਦਾ।
ਸਰਫ
ਸਫਰ।
ਤੇ ਇਹ ਵੀ ਸਰਫ।
ਚਲੋ, ਦੋ ਦੋ ਸਫਰਾਂ।
ਉਹ ਇੱਕ ਵਧੀਆ ਵਾਲੀ ਆ, ਇੱਕ ਹਲਕੀ ਵਾਲੀ ਆ।
ਅੱਛਾ।
ਇੱਕ ਹੈਗਾ ਜਿੱਦਾਂ ਆਪਾਂ ਨਾ ਜਦੋਂ ਪੋਚੇ ਵਗੈਰਾ ਲਾਈਦੇ ਆ, ਉਹ 'ਚ ਯੂਜ਼ ਕਰੀਦੀ ਆ। ਇੱਕ ਕੱਪੜੇ ਧੋਣ ਲਈ।
ਵਧੀਆ ਹੈ ਕੱਪੜੇ ਧੋਣ ਵਾਸਤੇ।
ਹਾਂ।
ਤੇ ਚਲੋ ਮੈਂ ਫਿਰ ਬਣਾ ਲਓ ਰੋਟੀ ਰੋਟੀ।
ਕੱਪੜੇ ਧੋਣ ਲਈ ਵਧੀਆ ਵਾਲੀ। ਉਹ ਵੀ ਵਧੀਆ ਹੀ ਆ, ਉਹ ਕਿਹੜਾ ਬਹੁਤ ਹਲਕੀ ਆ, ਸਿਰਫ ਜਦੋਂ ਪੋਚੇ ਲਾਈਦੇ ਆ ਜਾਂ ਪੋਚੇ ਹੈ।
ਮੈਂ ਕਿਹਾ ਬਣਾ ਲਓ ਰੋਟੀ ਰੋਟੀ ਫਿਰ।
ਮੈਂ ਮਾੜਾ ਜਿਹਾ ਕੰਮ ਕਰਕੇ ਫਿਰ ਮੈਂ ਬਣਾਉਂਦੀ ਆ ਰੋਟੀ।
ਠੀਕ।
ਹਾਂਜੀ, ਮੈਂ ਆ ਗਿਆ ਘਰੇ ਤੇ ਇੱਧਰ ਕੰਮ ਕਰਦੇ ਵੇ ਤੇ ਮੈਂ ਕਿਹਾ ਚੱਕ ਦਿਓ ਹੁਣ ਸਾਰਾ ਕੁਝ ਤੇ ਵਿਹਲੇ ਹੋਵੋ ਤੇ ਰੋਟੀ ਪਾਣੀ।
ਮੈਂ ਕਿਹਾ ਰੋਟੀ ਬਣਾਵਾਂ ਨਾ ਹੁਣ, ਫਿਰ ਆਪਾਂ ਰੋਟੀ ਰੋਟੀ ਦਾ ਕਰੀਏ।
ਉਹ ਪਤਾ ਨਹੀਂ ਉਧਰ ਕੀ ਉਹਦੇ ਦੁਆਲੇ ਹੋਈ ਆ।
ਮੈਂ ਕਿਹਾ ਰੱਖੜੀ ਆ ਗਈ ਹਰਮਨ।
ਰੱਖੜੀ ਆ ਗਈ ਆ ਤੇ ਹੁਣ ਉਹਨੂੰ ਚਾਹੀਦਾ ਗਿਫਟ। ਗਿਫਟ ਤਾਂ ਤੈਨੂੰ ਮਿਲਣਾ ਹੀ ਮਿਲਣਾ ਪੁੱਤ ਰੱਖੜੀ ਦਾ, ਤੂੰ ਇਹ ਵੀ ਕਾਹਲੀ ਟੈਨਸ਼ਨ ਲਈ ਆ।
ਹੋਰ ਕੀ ਮਿਲੂਗਾ?
ਬੱਲੂ, ਬਟਨ ਕਿਉਂ ਬੰਦ ਕਰਤਾ ਯਾਰ? ਮੈਂ ਇੱਕ ਸੀਨ ਲਾਉਣੀ ਆ। ਚੱਲ ਚਲਾ, ਕੁੱਡੀ ਚਾਲੂ ਆ, ਚੱਲ ਚਲਾ।
ਮੈਂ ਤਾਂ
ਹਜੇ ਲਾਉਣੀ ਇੱਕ ਸੀਨ?
ਇੱਕੋ ਹੀ ਰਹਿੰਦੀ, ਇੱਕੋ ਹੀ ਲਾਣੀ ਆ ਬਸ, ਲਾਸਟ ਵਾਲੀ ਸੀਨ, ਬਾਕੀ ਕੰਮ ਸਵੇਰੇ ਕਰ।
ਚਲੋ ਲਾਓ ਇੱਕ ਸੀਨ ਤੇ ਫਿਰ ਰੋਟੀ ਪਾਣੀ ਖਾ ਕੇ ਨਾ ਅੱਜ ਆਪਾਂ ਦੇਖਣੀ ਮੂਵੀ।
ਕਿਹੜੀ?
ਮੂਵੀ ਕਿਹੜੀ ਦੇਖਣੀ ਆ?
ਮੈਂ ਤਾਂ
ਹਾਂ,
ਸ਼ੋਏ।
ਸ਼ੋਲੇ ਮੂਵੀ ਦੇਖਣੀ ਆ ਪੁਰਾਣੀ, ਕਿਉਂਕਿ ਨਾ ਆਹ ਸਾਡਾ ਬੰਦਾ ਜਿਹੜਾ ਨਾ ਬੈਠਾ, ਆਹ ਜਿਹੜਾ ਬੈਠਾ, ਇਹ ਪੁਰਾਣੀਆਂ ਮੂਵੀਆਂ ਨੇ ਦੇਖਿਆ ਨਹੀਂ।
I think
ਇੱਕ ਦਿਨ ਅਸੀਂ ਮੂਵੀ ਲਾਈ ਸੀ ਪੁਰਾਣੀ, ਕਹਿੰਦਾ ਪਾਪਾ ਫਿਲਮ ਬੜੀ ਸੋਹਣੀ ਆ।
ਆਪਾਂ ਦੇਖਦੇ ਨਾ।
ਮੈਂ ਕਿਹਾ ਫਿਰ ਤੈਨੂੰ ਫਿਲਮ ਸੋਹਣੀ ਦਿਖਾਉਂਦੇ ਆ। ਤੇ ਅੱਜ ਫਿਰ ਇਹਨੂੰ ਸ਼ੋਲੇ ਫਿਲਮ ਦਿਖਾਉਣੀ ਆਪਾਂ।
ਪਾਪਾ ਨੇ ਮੈਨੂੰ ਫੜ ਫੜ ਕੇ ਮੂਵੀਆਂ ਦਿਖਾਈਆਂ ਪੁਰਾਣੀਆਂ।
ਹਾਂ, ਅਮਿਤਾਭ ਬੱਚਨ, ਧਰਮਿੰਦਰ, ਗੱਬਰ ਸਿੰਘ।
ਖੱਪਰ ਸਿੰਘ।
ਕਿਤਨੇ ਆਦਮੀ
ਕਿਤਨੇ ਆਦਮੀ ਥੇ? ਕਿੱਦਾਂ ਕਿੱਦਾਂ ਕਿੱਦਾਂ? ਬੋਲੀ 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 ਬੋਲੀ, ਕਹਿੰਦੇ ਕਿਤਨੇ ਆਦਮੀ ਥੇ?
ਕਿਤਨੇ ਆਦਮੀ ਥੇ? ਸ਼ਾਇਦ ਤੂੰ ਦੇਖੀ ਯਾਰ।
ਨਹੀਂ, ਤੂੰ ਮਾੜੀ ਮੋਟੀ, ਕਿਉਂਕਿ ਮੈਂ ਦੇਖਦਾ ਹੁੰਦਾ ਨਾ, ਮੈਂ ਤਾਂ ਦੇਖਦਾ ਦੇਖਦਾ ਆ, ਸ਼ਾਇਦ ਵਿੱਚ ਮਾੜੀ ਮਾੜੀ ਤੂੰ ਦੇਖੀ ਹੋਈ ਆ।
ਲੱਗਦਾ ਸ਼ਾਇਦ ਮੈਂ ਦੇਖੀ ਆ।
ਪਤਾ ਕਿੰਨੀ ਵਾਰ ਦੇਖੀ ਤੁਸੀਂ?
ਉੱਚੇ ਉੱਚੇ ਬਸੰਤੀ ਨਹੀਂ ਆ, ਤੇ ਬਸੰਤੀ।
ਮੈਂ 17 18 ਵਾਰੀ ਤਾਂ ਦੇਖੀ ਹੋਈ ਆ।
ਤਿੰਨ ਚਾਰ ਵਾਰ ਮੈਂ ਵੀ ਦੇਖੀ।
ਆ ਬਸੰਤੀ ਮੈਂ 17 18 ਵਾਰੀ ਦੇਖ। ਪਤਾ ਕੀ ਹੈ, ਜਦੋਂ ਵੀ ਕਿਸੇ ਵੀ ਚੈਨਲ ਤੇ ਲੱਗੀ ਹੋਵੇ ਨਾ, ਤੇ ਜੇ ਉਹ ਦਿਸ ਪਵੇ ਤੇ ਪੂਰੀ ਦੇਖ ਕੇ ਹਟਣਾ ਫਿਰ ਉਹ। ਹਾਂ, ਚਲੋ ਅੱਜ ਦੇਖਾਂਗੇ ਮੂਵੀ ਫਿਰ। ਫਟਾਫਟ ਕੰਮ ਨਿਬੇੜ ਲਓ ਸਾਰਾ, ਕਿਉਂਕਿ ਮੂਵੀ ਹੈਗੀ ਬਹੁਤ ਲੰਬੀ, 3 3.5 ਘੰਟੇ ਦੀ ਮੂਵੀ ਆ, ਤੇ ਫਿਰ ਪੂਰੀ ਪਤਾ ਨਹੀਂ ਦੇਖ ਹੋਣੀ ਕਿ ਨਹੀਂ ਦੇਖ ਹੋਣੀ ਅੱਜ।
ਚਲ ਫਿਰ ਮੈਂ ਲਾ ਲਾ ਆਪਣਾ ਤਾਰ
ਲਾ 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 ਲਾ, ਤੂੰ ਆਪਣਾ ਲਾ ਲੈ। ਹੈਂ? ਹਾਂ, 9 ਵਜੇ ਪੂਰੇ ਲਾ ਲੈਣੀ ਹੈ, ਤੂੰ 9 ਵਜੇ ਥੱਲੇ ਆ ਜੀ। ਠੀਕ ਆ, ਤਿਆਰ ਆ ਮੂਵੀ ਦੇਖਣ ਲਈ ਅੱਜ?
ਤੂੰ ਜਾਣਾ ਨਹੀਂ ਉੱਤੇ।
ਚਲੋ ਓਕੇ। ਹਾਂਜੀ, ਲਓ ਜੀ, ਇੱਧਰ ਆਪਣਾ ਕੰਮ ਕਰਦੀ ਪਈ ਆ ਤੇ ਨਾਲ ਦੇਖਦੀ ਵੀ ਤਾਰਕ ਮਹਿਤਾ। ਇੱਧਰ ਤੇਰਾ ਕੰਮ ਕਿੰਨਾ ਕੁ ਰਹਿ ਗਿਆ ਵੀ? ਨਿਬੇੜ ਲਾ ਫਿਰ, ਰੋਟੀ ਪਾਣੀ ਖਾ ਕੇ ਤਾਂ ਆਪਾਂ। ਤੇ ਇੱਧਰ ਹੋ ਰਹੀਆਂ ਜੀ ਹੁਣ ਸਾਡੀਆਂ ਰੋਟੀ ਦੀਆਂ ਤਿਆਰੀਆਂ। ਚਾਹ ਚਾਹ ਕਿਹਦੀ ਵੀ?
ਪੱਲੂ ਨੇ ਪਹਿਲਾਂ ਕਹਿੰਦੀ ਮੈਨੂੰ ਮੂਲੀ ਵਾਲੀ ਰੋਟੀ ਬਣਾ ਕੇ ਦਿਓ ਮੱਕੀ ਦੀ।
ਓਕੇ ਓਕੇ ਓਕੇ, ਅੱਛਾ, ਉਹਨੇ ਚਾਹ ਨਾ ਫਿਰ।
ਉਹਨੇ ਪਹਿਲਾਂ, ਹਾਂ, ਉਹਨੇ ਫਿਰ ਮੂਲੀ ਵਾਲੀ ਰੋਟੀ।
ਠੀਕ ਠੀਕ ਠੀਕ।
ਕਹਿੰਦੀ ਜੇ ਤੁਸੀਂ ਨਹੀਂ ਚਾਹ ਪੀਣੀ।
ਮੱਕੀ ਵਾਲੀ?
ਹਾਂ।
ਅੱਛਾ, ਮੂਲੀ ਦੀ ਮੱਕੀ ਵਾਲੀ ਉਹਨੇ ਖਾਣੀ। ਠੀਕ, ਬਣਾ ਦਿਓ, ਬਣਾ ਦਿਓ, ਬਣਾ ਦਿਓ।
ਮੈਂ ਉਹਦੇ ਲਈ ਬਣਾ ਦਵਾਂ, ਆਪਾਂ ਦਾਲ ਨਾਲ ਖਾ ਲੈਂਦੇ।
ਚਲੋ ਫਿਰ ਆਪਾਂ ਖਾ ਪੀ ਕੇ ਵਿਹਲੇ ਹੁੰਨੇ ਆ, ਜਲਦੀ ਅੱਜ ਕੰਮ ਨਿਬੇੜ ਲਓ। ਗਏ ਹੋ?
ਹੋਰ ਕੀ, ਰੋਟੀ ਲੈਣ
ਸਾਡੀ ਰੋਟੀ ਹੋ ਗਈ ਤਿਆਰ ਮੱਕੀ ਦੀ, ਨਾਲ ਹੋ ਗਈ ਤੁਹਾਡੀ ਚਾਹ ਤਿਆਰ,
ਦੇ ਤੂੰ।
ਤੇ ਇੱਧਰ ਮੱਕੀ ਦੀ ਰੋਟੀ ਵੀ ਤਿਆਰ ਹੋ ਗਈ ਆ। ਤੇ ਆ ਜਾਓ ਅੰਦਰ, ਖਾਓ ਪੀਓ ਤੇ ਆਪਣਾ ਜਲਦੀ ਜਲਦੀ ਖਾ ਲਈ ਫਿਰ ਬਈ ਬੰਦ ਕਰ ਦੇਣਾ ਟੀਵੀ ਅੱਜ।
ਆ ਜਾਓ ਬਸ।
ਪਾਣੀ ਦੇ ਮੈਂ ਹੈਲਪ
ਆਪਣਾ ਟੀਵੀ ਲਾਣਾ ਜੀ ਆਪਣਾ, ਪਰ ਤੂੰ ਵੀ ਦੇਖਣੀ ਆ ਮੂਵੀ।
ਆ ਹੋਰ ਵੀ ਲੈ ਸਕਦੀ ਹਾਂ ਰੋਟੀ।
ਹਾਂ, ਤੂੰ ਵੀ ਦੇਖਣੀ ਆ। ਆ ਜਾਓ ਫਿਰ ਅੰਦਰ ਹੀ।
ਹਾਂਜੀ।
ਲਓ ਜੀ, ਹੁਣ ਰੋਟੀ ਪਾਣੀ ਖਾ ਕੇ ਤੇ 9 ਤੋਂ ਵੱਜ ਚੱਲੇ ਆ, 10 ਮਿੰਟ ਰਹਿ ਗਏ ਆ। ਉਹ ਬੇੜੇ ਦਾ ਮੂੰਹ ਕਿੱਦਾਂ ਅੱਡਿਆ ਆ। ਬਣ ਗਏ ਮੂੰਗੀ ਮਸਰਾਂ ਦੀ ਦਾਲ, ਅਚਾਰ ਮੂੰਗੀ ਦੀ।
ਮੂੰਗੀ ਮਸਰਾਂ ਦੀ ਦਾਲ। ਨਹੀਂ, ਕੱਲੀ ਮੂੰਗੀ।
ਤੇ ਇੱਧਰ ਸ਼ੁਰੂ ਕਰਤੀ ਇਹਨਾਂ ਨੇ ਖਾਣੀ।
ਉਹਨੇ ਮੂਲੀ ਵਾਲੇ ਪਤਾ ਸੀ ਕਿਉਂ ਖਾਧੀ? ਸਾਡੀ ਮੱਕੀ ਰੋਟੀ ਸੁੱਕ ਜਾਣੀ ਸੀ।
ਮੈਨੂੰ ਬਾਹਰ ਕੋਈ ਮਿਲਣ ਆ ਗਿਆ।
ਆਦੇ ਆਦੇ ਮੈਂ ਨਾ ਕੀ ਕੀਤਾ, ਮੱਖਣ ਦੇ ਵਿੱਚ ਨਾ ਹਰੀ ਹਰੀ ਮਿਰਚ,
ਹਰੀ ਮਿਰਚ ਪਾ ਕੇ। ਮੈਂ ਹੋਏਗਾ ਮੈਨੂੰ ਕੋਈ ਬਾਹਰ ਮਿਲਣ ਆ ਗਿਆ, ਮੈਂ
ਹਰੀ ਮਿਰਚ ਕੁੱਟ ਕੇ ਵਿੱਚ ਲਸਣ ਪਾਇਆ।
ਹੈਂ ਮੈਂ ਕਿਹਾ ਮੈਨੂੰ ਬਾਹਰ ਕੋਈ ਮਿਲਣ ਆ ਗਿਆ, ਮੈਂ ਰਹਿ ਗਿਆ ਇਕੱਲਾ।
ਦਹੀਂ ਮੈਂ
ਇਹ ਸੱਸ ਨੂੰਹ ਨੇ ਪਹਿਲਾਂ ਹੀ ਖਾਣੀ ਸ਼ੁਰੂ ਕਰ ਦਿੱਤੀ।
ਉਹਨੇ ਖਾਣੀ ਉਹਨੇ।
ਆ ਉਹ ਤਾਂ ਜਾਇਆ ਹੀ ਨੀਗਾ।
ਮਿਰਚ ਬਹੁਤ ਕੌੜੀ ਹੈ।
ਹਾਂ ਹਾਂ, ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ।
ਮੈਂ ਕੋਈ ਮਿਰਚ ਤਾਂ ਖਾਣ ਨਹੀਂ, ਬਹੁਤ
ਤੇ
ਪਰ ਇੱਕ ਦਾ
ਕੌੜੀ।
ਲਓ ਜੀ, ਇਹਦੀ ਪੇਂਟਿੰਗ ਦਿਖਾ ਦਿਖਾ।
ਅਲਵਾਂਦੀ ਹੋਈ।
ਇਹ ਕਰ ਰਹੀ ਹੈ ਪੇਂਟਿੰਗ, ਅਜੇ ਥੋੜੀ ਜਿਹੀ ਬਣੀ ਆ। ਚਲੋ ਵਧੀਆ ਬਣ ਰਹੀ ਹੈ ਜੀ। ਆ ਜਾਓ ਜੀ ਮਹਾਰਾਜ, ਤੁਸੀਂ ਵੀ ਰੋਟੀ ਖਾ ਲਓ। ਹਾਂ,
ਕੁਝ ਨਹੀਂ।
ਕਿੱਦਾਂ ਜੀ? ਉਹ ਪਤਾ ਕੀ ਹੋਇਆ, ਸਾਰੀ ਬਲੌਗ the and ਕਰਨ ਲੱਗੇ, ਸਾਰਾ ਕੁਝ ਕਰ ਲਿਆ, ਉਹ ਮੈਂ ਭੁਲੇਖੇ ਨਾਲ ਬਟਨ ਨੱਪਿਆ ਹੀ ਨਹੀਂ, ਵੀਡੀਓ ਬਣੀ ਨਹੀਂ।
ਵੀਡੀਓ ਇੱਕ ਵਾਰੀ ਇੱਦਾਂ ਹੋਈ, ਪਲਕ ਦੇ ਸਕੂਲੇ ਫੰਕਸ਼ਨ, ਇਹਨੇ ਡਾਂਸ ਕੀਤਾ ਗਾਣੇ ਦੇ ਉੱਤੇ ਹਨਾ, ਗਰੁੱਪ ਡਾਂਸ ਸੀ।
ਪਾਪਾ ਐਕਸਾਈਟਡ ਇੰਨੇ ਹੋ ਗਏ।
ਪਾਪਾ ਇੰਨੇ ਐਕਸਾਈਟਡ ਆਏ, ਮੈਨੂੰ ਕਹਿੰਦੇ ਮੈਂ ਨਾ ਵੀਡੀਓ ਬਣਾ ਲਈ ਹੈ ਨਾ, ਆਪਾਂ ਘਰ ਜਾ ਕੇ ਦਿਖਾਵਾਂਗੇ ਸਾਰਿਆਂ ਨੂੰ, ਬੜੀ ਵਧੀਆ ਵੀਡੀਓ ਬਣੀ ਹੈ, ਬਲੌਗ 'ਚ ਪਾਵਾਂਗੇ। ਜਦੋਂ ਦੇਖੇ ਵੀਡੀਓ ਔਨ ਹੀ ਨਹੀਂ ਕੀਤਾ।
ਮੈਂ ਪਤਾ ਕੀ ਗੱਲ, ਜਦੋਂ ਮੈਂ ਐਕਸਾਈਟਡ ਜ਼ਿਆਦਾ ਹੁੰਦਾ ਨਾ, ਉਹ ਪਤਾ ਨਹੀਂ ਮੇਰੇ ਤੋਂ ਵੀਡੀਓ ਨਹੀਂ ਬਣਦੀ ਹੈਗੀ। ਮੈਂ ਦੁਬਾਰਾ ਅੱਜ ਤੇ ਚੱਲ ਆਪਾਂ ਦੁਬਾਰਾ ਕਰ ਲੈਣੀ ਆ।
ਹਾਏ, ਇੰਨਾ ਮੂਡ ਖਰਾਬ ਹੋਇਆ ਨਾ ਯਾਰ, ਵੀਡੀਓ ਨਹੀਂ ਬਣਾਈ ਹੈਗੀ।
ਆ ਚੱਲ ਦਿਖਾ ਤੂੰ ਕੀ ਬਣਾਇਆ ਹੁਣ।
ਲਓ ਜੀ, ਆਹ ਕੁੜੀ ਨੇ ਬਣਾਈ ਆ ਪੇਂਟਿੰਗ ਜੀ, ਬਹੁਤ ਵਧੀਆ ਪੇਂਟਿੰਗ ਬਣਾਈ ਆ।
ਪਹਿਲਾਂ ਮੈਂ ਆਪਣਾ ਨਾਮ ਲਿਖੂੰਗੀ ਇੱਥੇ।
ਅੱਖਾਂ ਉੱਖਾਂ ਕਿੱਥੇ ਗਈਆਂ?
ਤੇ ਹਾਂ ਵੀ ਤੂੰ ਤਿਆਰ ਆ?
ਬਿਨਾਂ ਅੱਖਾਂ ਵਾਲੀ ਕੁੜੀ ਆ ਇਹ।
ਲਓ ਜੀ, ਇੱਕ ਹੋਰ ਗੱਲ ਆ, ਪਲਾਨ ਹੋ ਗਿਆ ਚੇਂਜ, ਫਿਲਮ ਆਈ ਨਵੀਂ ਲਾਪਤਾ ਲੇਡੀਜ਼।
ਉਹ ਸਜਣੀ ਰੇ।
ਗਾਣਾ ਇਹਦੇ ਚ ਪੱਲੂ ਕਹਿੰਦੀ ਵਧੀਆ ਆ ਫਿਲਮ ਇਹ।
ਹਾਂ, ਤੇ ਪੱਲੂ ਦੇ ਫੇਵਰਟ ਆ, ਕਹਿੰਦੀ ਤੁਸੀਂ ਸ਼ੋਲੇ ਕੱਲ ਦੇਖਿਓ, ਅੱਜ ਤੁਸੀਂ ਆਹ ਦੇਖੋ, ਮੈਂ ਵੀ ਦੇਖਣੀ ਨਾਲ। ਫਿਰ ਇਹ ਵੀ ਸਾਡੇ ਨਾਲ ਬਹਿ ਕੇ ਦੇਖੂਗੀ ਮੂਵੀ ਅੱਜ।
ਇਹ ਸਾਰੇ ਜਾਣੇ ਦੇਖਿਓ, ਇਹਦੇ ਵਿੱਚ ਘਰ ਵਾਲੀ ਬਦਲ ਜਾਂਦੀ।
ਬਹੁਤ ਸੋਹਣੀ ਮੂਵੀ ਆ।
ਟ੍ਰੇਨ ਦੇ ਵਿੱਚ ਤਿੰਨ ਚਾਰ ਜਨਾਨੀਆਂ ਹੁੰਦੀਆਂ ਆ, ਉਹ ਏਦਾਂ ਮੂੰਹ ਢੱਕ ਕੇ ਬੈਠੀਆਂ ਹੁੰਦੀਆਂ, ਉਹ ਹੋਰ ਕਿਸੇ ਦੀ ਘਰ ਵਾਲੀ ਲੈ ਆਂਦਾ ਆ।
ਅਸੀਂ ਟ੍ਰੇਲਰ ਦੇਖਿਆ, ਰਾਤ ਨੂੰ ਸੁੱਤੇ ਹੁੰਦੇ ਉਦੋਂ ਕਿਸੇ ਹੋਰ ਦੀ ਘਰ ਵਾਲੀ ਨੂੰ ਕਹਿੰਦਾ ਚੱਲ ਚੱਲੀਏ, ਉਹ ਵੀ ਤੁਰ ਪੈਂਦੀ ਆ। ਘਰ ਜਾ ਕੇ ਪਤਾ ਲੱਗਦਾ ਵੀ ਮੈਂ ਕਿਸੇ ਹੋਰ ਦੇ ਨਾਲ ਆ ਗਈ ਆ।
ਆਪਣੀ ਉੱਥੇ ਛੱਡ ਆਂਦਾ।
ਤੇ ਬਹੁਤ ਵਧੀਆ ਮੂਵੀ ਆ।
ਜਦੋਂ ਘੁੰਗੜ ਚੱਕਦੇ ਆ।
ਅੱਜ ਬਹੁਤ ਵਧੀਆ ਮੂਵੀ ਆ। ਤੇ ਚਲੋ ਹੁਣ ਅਸੀਂ ਇਹ ਦੇਖਦੇ ਆ ਤੇ ਕਰਦੇ ਇੱਥੇ ਬਲੌਗ ਦਾ।
ਨਵੀਂ ਆਈ ਆ ਨਾ ਹੁਣ ਇਹ।
ਨਵੀਂ ਨਵੀਂ ਆਈ ਹੈ, ਦੋ ਆ ਪਿੱਛੇ ਹੀ ਆਈ ਆ। ਤੇ ਚਲੋ ਕਰਦੇ ਇੱਥੇ ਹੁਣ ਬਲੌਗ the and ਕਰੋ ਜੀ।
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੇ ਬਲੌਗ ਕਿੱਦਾਂ ਲੱਗਦੇ। ਅਸੀਂ ਤਾਂ ਰੋਜ਼ ਹੀ ਕਹਿੰਦੇ ਆ, ਸਾਨੂੰ ਉਹੀ ਤਿੰਨ ਚਾਰ ਕਮੈਂਟ ਆਉਂਦੇ ਆ।
ਆਹੋ, ਚਲੋ ਫੇਰ ਵੀ ਚਲੋ ਜਿੰਨੇ ਆਂਦੇ ਉਹੀ ਬਹੁਤ ਆ।
ਹਾਂ, ਚਲੋ ਉਹਨਾਂ ਦਾ ਸ਼ੁਕਰੀਆ ਜਿਹੜੇ ਸਾਨੂੰ ਰੋਜ਼ ਕਮੈਂਟ ਕਰਦੇ ਹਰੇਕ ਬਲੌਗ ਤੇ।
ਦੇਖਦੇ ਹੈਗੇ ਆ, 100 100, 125, 150 ਵਿਊ ਜ਼ਰੂਰ ਆਉਂਦਾ ਆ, ਪਰ ਕਮੈਂਟ ਕਿਸੇ ਕਿਸੇ ਦਾ ਆਉਂਦਾ। ਚਲੋ
ਨਹੀਂ, ਜਿਹੜੇ ਕਮੈਂਟ ਕਰਦੇ ਹਰ ਰੋਜ਼ ਹੀ ਉਹਨਾਂ ਨੇ ਕਮੈਂਟ ਕਰਨਾ ਹੀ ਕਰਨਾ ਆ ਉਹਨਾਂ ਨੇ, ਚਾਰ ਪੰਜ ਕਮੈਂਟ ਆ।
ਹਾਂ, ਬਿਲਕੁਲ ਬਿਲਕੁਲ। ਚਲੋ ਠੀਕ ਹੈ ਜੀ, ਹੁਣ ਅਸੀਂ ਲੱਗੇ ਦੇਖਣ ਮੂਵੀ ਤੇ ਮਿਲਾਂਗੇ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ।
ਚਲੋ ਨਵੇਂ ਬਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.